ਕਿ ਬਸਤਾ ਟੁੱਟੀ ਝੌਂਪੜੀ, ਚੀਰ ਸਭ ਛਿੰਨਾ। ਠੀਕ ਹੈ ਨਾ ਜੀ? ਬਸਤਾ ਟੁੱਟੀ ਝੌਂਪੜੀ, ਬਸਤਾ ਹੈ ਕਿ ਉਹ ਕਿਹੋ ਜਿਹੀ ਹੈ? ਟੁੱਟੀ ਝੌਂਪੜੀ। ਇਹ ਤਾਂ ਟੁੱਟੀ ਹੋਈ ਝੌਂਪੜੀ ਹੈ ਜੋ ਸਾਡੀ ਅਵਸਥਾ ਹੈ, ਇਹ ਕਿਸੇ ਵੇਲੇ ਵੀ ਇਹ ਸਰੀਰ ਨੇ ਡਿੱਗ ਜਾਣਾ ਹੈ, ਇਹਨੇ ਕਿਸੇ ਵੇਲੇ ਵੀ ਡਿੱਗ ਜਾਣਾ ਹੈ। ਮੈਂ ਬੇਨਤੀ ਕਰ ਰਿਹਾ, ਅਵਸਥਾ ਟੁੱਟੀ ਝੌਂਪੜੀ, ਪਰ ਇਸ ਨੂੰ ਟੁੱਟੇ ਝੌਂਪੜ ਵਾਂਗੂ ਹੀ ਰੱਖੋ, ਇਹਨੂੰ ਇੰਨਾ ਨਾ ਕਰ ਲਵੋ। ਜੇ ਬ- ਇਹ ਸਰੀਰ ਹੀ ਟੁੱਟਿਆ ਹੋਇਆ ਝੌਂਪੜ ਹੈ ਤੇ ਫਿਰ ਇਹਦੇ ਵਾਸਤੇ ਜੋ ਕੁਛ ਵੀ ਕਰ ਰਹੇ ਹਾਂ ਉਹ ਨਾਲ ਨਹੀਂ ਹੈ, ਇਹਨੇ ਡਿੱਗ ਜਾਣਾ ਹੈ। ਅਵਸਥਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ। ਪਾਤਸ਼ਾਹ ਦੋਸਤਾ ਇਹ ਕਹਿੰਦੇ ਆ ਕਿ ਅਵਸਥਾ ਟੁੱਟੀ ਝੌਂਪੜੀ, ਕਿ ਮਨ ਦੇ ਵਿੱਚ ਇੰਨੀ ਕੁ ਗਰੀਬੀ ਹੋਵੇ ਹਿਰਦੇ ਦੀ, ਇੰਨੀ ਕੁ ਨਿਮਰਤਾ ਹੋਵੇ ਠਾਹ ਨੂੰ, ਤੇ ਚੀਰ ਸਭ ਛਿੰਨਾ। ਚੀਰਨਾ ਬਸਤਰਾਂ ਨੂੰ ਕਹਿੰਦੇ ਨੇ। ਤੇ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਜੇ ਚੰਗੇ ਕੱਪੜੇ ਪਾਉਣ ਨੂੰ ਨਹੀਂ ਮਿਲਦੇ ਦੁਨੀਆ ਵਰਗੇ, ਕੋਈ ਗੱਲ ਨਹੀਂ, ਪਰ ਕੀ ਹੈ, ਚੀਰ ਸਭ ਛਿੰਨਾ, ਫਾਟੇ ਪੁਰਾਣੇ ਵੀ ਪਾਏ ਨੇ, ਕਈ ਕਈ ਸਾਲਾਂ ਦੇ ਪਏ ਪਾਏ ਨੇ। ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ। ਕੋਈ ਇਹ ਨਹੀਂ ਹੈ ਕਿ ਮੈਂ ਜੱਟਾਂ ਦੇ ਘਰ ਜਾਂ ਸੈਣੀਆਂ ਦੇ ਜਾਂ ਲੁਹਾਣਿਆਂ ਦੇ, ਜਾਤ ਦਾ ਇੱਥੇ ਝਗੜਾ ਕੋਈ ਨਹੀਂ ਹੈ। ਜਾਤ ਨਾ ਪਤ ਨਾ, ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ, ਹੈ ਨਾ ਜੀ। ਇੱਥੇ ਜਿਹੜਾ ਪਰਮੇਸ਼ਰ ਦੇ ਨਾਲ ਮੇਲ ਹੈ ਉਹ ਜਾਤ ਪਾਤ ਦੇ ਉੱਤੇ ਖੜਾ ਨਹੀਂ ਹੈ। ਕੀ ਹੈ? ਉਹ ਸਾਨੂੰ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਹਰ ਤਰ੍ਹਾਂ ਦਾ ਜਿਹੜਾ ਹੈ ਉਹਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਭਗਤ ਦੀ ਦਰਜ ਹੋਈ ਹੈ, ਹੈ ਨਾ ਜੀ। ਤੋ ਇਸ ਕਰਕੇ ਜਾਤ ਨਾ ਪਤ ਨਾ ਭਾਵ ਕੀ ਹੈ ਕਿ ਇਹੀ ਆ ਕਿ ਜਾਤ ਦਾ ਵੀ ਮਾਣ ਨਾ ਕਰੋ ਕਦੀ ਵੀ। ਇਹ ਕੰਧ ਹੋ ਜਾਂਦੀ ਹੈ ਨਾਮ ਜਪਣ 'ਚ। ਜਾਤ ਨਾ ਪਤ ਨਾ ਆਦਰੋ, ਲੋਕੀ ਇੱਜ਼ਤ ਕਰਦੇ ਨਹੀਂ ਇੱਜ਼ਤ ਕਰਦੇ ਵੀ ਤੈਨੂੰ ਕਿਸੇ ਦੇ ਨਾਲ ਕੋਈ ਨਹੀਂ ਹੈ, ਤੂੰ ਆਪਣਾ ਨਾਮ ਜਪੀ ਚੱਲ। ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਹੈ ਨਾ ਜੀ। ਬੇਸ਼ੱਕ ਬਾਹਰ ਰੋਹੀਆਂ 'ਚ ਹੀ ਬੈਠ ਕੇ ਜ਼ਿੰਦਗੀ ਕੱਟਣੀ ਪੈ ਜਾਵੇ। ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪਹੀਨ, ਹੈ ਨਾ ਜੀ। ਇਠ ਹੁੰਦਾ ਬਹੁਤ ਪਿਆਰਾ, ਕੋਈ ਚੰਗੇ ਮਿੱਤਰ ਕੋਲ ਬੈਠਣ ਵਾਲੇ ਨਹੀਂ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ। ਮਿੱਤਰ ਨਾ ਇਠ ਧਨ ਰੂਪਹੀਨ, ਧਨ ਵੀ ਨਹੀਂ ਹੈ ਕੋਲ ਤੇ ਕੋਈ ਚੰਗਾ ਰੂਪ ਵੀ ਨਹੀਂ ਹੈ ਜਿਹੜਾ, ਕਿਉਂਕਿ ਅਸੀਂ ਰੂਪ ਕਿਹਨੂੰ ਕਹਿੰਦੇ ਹਾਂ? ਇੱਕ ਦੂਜੇ ਦਾ ਚੰਮ ਦੇਖ ਕੇ। ਗੁਰੂ ਰੂਪ ਕਹਿੰਦੇ ਨੇ ਕਿ ਆਤਮਿਕ ਅਵਸਥਾ ਨੂੰ ਦੇਖ ਕੇ, ਕਿ ਇਹਦਾ ਆਤਮਿਕ, ਇਹਦਾ ਹਿਰਦਾ ਕਿੰਨਾ ਕੁ ਸੋਹਣਾ, ਇਹਦਾ ਮਨ ਕਿੰਨਾ ਕੁ ਸੋਹਣਾ, ਇਹਦੀ ਬੁੱਧੀ ਕਿੰਨੀ ਕੁ ਸੋਹਣੀ ਹੈ। ਦੁਨੀਆ ਦੇਖਦੀ ਹੈ ਕਿ ਇਹਦਾ ਉੱਤੋਂ ਚਮੜਾ ਕਿੰਨਾ ਕੁ ਸੋਹਣਾ ਹੈ। ਇਸ ਕਰਕੇ ਉਹ ਬਾਹਰਲੀ ਗੱਲ ਕਹਿੰਦੇ ਇਹਦੇ ਨਾਲ ਕੋਈ ਮਤਲਬ ਨਹੀਂ ਕਿ ਮਿੱਤਰ ਨਾ ਇਠ ਧਨ ਰੂਪਹੀਨ, ਕਿਸ ਸ਼ਾਕ ਨ ਛਿੰਨਾ, ਹੈ ਨਾ ਜੀ। ਕੋਈ ਸਾਕ ਸੰਬੰਧੀ ਰਿਸ਼ਤੇਦਾਰ ਉਹ ਵੀ ਜਿਹੜੇ ਨਹੀਂ ਚੰਗੇ ਨਹੀਂ, ਜੇ ਚੰਗੇ ਹੈ ਤੇ ਮਾੜਾ ਦੇਖ ਕੇ ਮੇਰੇ ਨਾਲ ਨਹੀਂ ਤੁਰਦੇ ਹਨ, ਫਿਰ ਕੀ ਹੋ ਗਿਆ? ਪਰ ਪਾਤਸ਼ਾਹ ਜੀ ਦੇਖੋ ਕਿੰਨਾ ਸੋਹਣਾ ਦਰਜਾ ਦੇ ਰਹੇ ਨੇ। ਕੀ ਹੈ? ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ ਜਿਸ ਦਾ ਮਨ ਪਰਮੇਸ਼ਰ ਦੇ ਨਾਮ ਨਾਲ ਭਿੱਜਿਆ ਹੋਇਆ ਹੈ। ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੋ ਪ੍ਰਸੰਨਾ। ਗੁਰੂ ਦੇ ਕਾਗਜ਼ਾਂ ਦੇ ਵਿੱਚ, ਪਰਮੇਸ਼ਰ ਦੇ ਕਾਗਜ਼ਾਂ ਦੇ ਵਿੱਚ ਐਸੀ ਜਿਹੜੀ ਅਵਸਥਾ ਵਾਲੀ ਰੂਹ ਹੈ, ਪਾਤਸ਼ਾਹ ਉਹਨੂੰ ਇਹ ਕਹਿ ਰਹੇ ਨੇ ਕਿ ਉਸ ਦੀ ਧੂੜੀ ਵੀ ਸਪਰਸ਼ ਹੋ ਜਾਵੇ ਤੇ ਉਸ ਨਾਲ ਵੀ ਸੰਸਾਰ ਦਾ ਕਲਿਆਣ ਹੋ ਜਾਂਦਾ ਹੈ। ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੋ ਪ੍ਰਸੰਨਾ। ਐਸੀ ਆਤਮਿਕ ਅਵਸਥਾ ਨੂੰ ਦੇਖ ਕੇ ਉਹ ਪ੍ਰਭੂ ਵਾਹਿਗੁਰੂ ਪਰਮੇਸ਼ਰ ਬੜਾ ਖੁਸ਼ ਹੁੰਦਾ ਹੈ। ਕੀ ਹੈ ਭਈ ਉਹ ਵਾਹਿਗੁਰੂ ਪਰਮੇਸ਼ਰ ਬਹੁਤ ਖੁਸ਼ ਹੁੰਦਾ ਹੈ। ਤੋ ਐਸੀ ਹੀ ਅਵਸਥਾ ਜਿਹੜੀ ਉਹ ਸਿੱਖ ਦੀ ਹੋਣੀ ਚਾਹੀਦੀ ਹੈ, ਹੈ ਨਾ ਜੀ।